ਔਰਤ ਦਾ ਮੋਬਾਈਲ ਝਪਟ ਕੇ ਭੱਜਦੇ ਦੋ ਝਪਟਮਾਰ ਦੁਕਾਨਦਾਰਾਂ ਨੇ ਪਿੱਛਾ ਕਰਕੇ ਫੜੇ, ਸੇਵਾ ਕਰਕੇ ਕੀਤੇ ਪੁਲਿਸ ਹਵਾਲੇ। ਗੁਰਦਾਸਪੁਰ ਗੌਰਮੈਂਟ ਕਾਲਜ ਰੋਡ ਵਿਖੇ ਇੱਕ ਔਰਤ ਮੋਬਾਈਲ ਤੇ ਗੱਲ ਕਰ ਰਹੀ ਸੀ ਕਿ ਪਿੱਛੋਂ ਆਏ ਮੋਟਰਸਾਈਕਲ ਤੇ ਦੋ ਝਪਟਮਾਰਾਂ ਨੇ ਉਸ ਦਾ ਮੋਬਾਈਲ ਝਪਟ ਮਾਰ ਕੇ ਖੋਹ ਲਿਆ ਅਤੇ ਤੁਰੰਤ ਫਰਾਰ ਹੋ ਗਏ। ਜਦੋਂ ਔਰਤ ਨੇ ਰੌਲਾ ਪਾਇਆ ਤਾਂ ਉੱਥੋਂ ਦੇ ਦੁਕਾਨਦਾਰਾਂ ਨੇ ਉਸੇ ਵੇਲੇ ਝਪਟਮਾਰਾਂ ਦਾ ਪਿੱਛਾ ਕਰਕੇ ਉਹਨਾਂ ਤੋਂ ਮੋਬਾਈਲ ਵਾਪਸ ਲੈ ਲਿਆ ਅਤੇ ਰੋਡ ਤੇ ਪੀਸੀਆਰ ਮੁਲਾਜ਼ਮਾਂ ਨੂੰ ਇਸ ਦੀ ਸੂਚਨਾ ਦਿੱਤੀ, ਜਿਨ੍ਹਾਂ ਨੇ ਤੁਰੰਤ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਬੁਲਾ ਕੇ ਦੋਹਾਂ ਝਪਟਮਾਰਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਉੱਥੇ ਹੀ ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਸ ਰੋਡ ਤੇ ਪਹਿਲਾਂ ਹੀ ਸਨੈਚਿੰਗ ਦੀਆਂ ਕਈ ਘਟਨਾਵਾਂ ਹੋ ਚੁੱਕੀਆਂ ਹਨ।
ਭਾਜੀ, ਇਹ ਮੇਰੀ ਚੱਕੀ ਦੇ ਲਾਗੋਂ ਕੀ ਨਾ ਇੱਕ ਲੇਡੀਜ਼ ਲੰਘ ਰਹੀ ਸੀਗਾ, ਉਹ ਫੋਨ ਕਰਦੇ ਪਏ ਸੀ, ਇਹ ਪਿੱਛੋਂ ਆਏ ਨੇ, ਇਹ ਪਿੱਛੋਂ ਹੀ ਮਗਰ ਲੱਗੇ ਹੋਏ ਸੀਗਾ ਤੇ ਇਹਨਾਂ ਨੇ ਹੱਥ ਮਾਰਿਆ ਤੇ ਮੋਬਾਈਲ ਖੋਹ ਕੇ ਤੇ ਮੁੰਡੇ ਨੇ ਬਾਹਾਂ ਖੜੀਆਂ ਕੀਤੀਆਂ ਤੇ ਮੇਰੇ ਨਾਲ ਲੱਕੀ ਸਵੀਟ ਵਾਲਾ ਵਾ, ਇਹ ਮਗਰ ਦੌੜੇ, ਅਸੀਂ ਮੋਟਰਸਾਈਕਲ ਲੈ ਕੇ ਇਹਨਾਂ ਨੂੰ ਅਸੀਂ ਫੜ ਲਿਆ, ਉੱਥੋਂ ਮੁੜ ਗਏ। ਮੁੜ ਕੇ ਅਸੀਂ ਇਹ ਸ਼ਿਵਾਲਾ ਮੰਦਿਰ ਲਾਗੇ ਆ ਗਏ ਨੇ, ਇਹਨਾਂ ਨੂੰ ਘੇਰ ਲਿਆ ਵਾ। ਘੇਰ ਕੇ ਤੇ ਇਹਨਾਂ ਦਾ ਚੰਗਾ ਛਿੱਤਰ ਪਤਾਨ ਕੀਤਾ ਵਾ। ਮੌਕੇ ਦੇ ਉੱਤੇ ਬਾਗੇ ਵੀ ਮੋਬਾਈਲ ਉਹਨੇ ਚੋਰੀ ਕੀਤਾ ਤੇ ਮੋਬਾਈਲ ਵੀ ਸਾਨੂੰ ਬਰਾਮਦ ਹੋ ਗਿਆ ਵਾ। ਇਹਨਾਂ ਨੇ ਇਹ ਆਪ ਹੀ ਡਿੱਗੇ ਨੇ, ਇਹਨਾਂ ਦੇ ਗੋਡੇ ਗਾਡੇ ਭੱਜੇ ਦੇ ਨੇ ਚੰਗੀ ਤਰ੍ਹਾਂ। ਤੇ ਮੈਂ ਕਹਿੰਦਾ ਵਾ ਵੀ ਇਹ ਪਿੰਡ ਬਰਿਆਰ ਦੱਸਦੇ ਨੇ ਆਪਣਾ, ਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਸ ਬਹਿਰਾਮਪੁਰ ਰੋਡ ਦੇ ਉੱਤੇ 8-9 ਚੋਰੀਆਂ ਜਿਹੜੀਆਂ ਹੋਈਆਂ ਨੇ, ਦੋ ਤਿੰਨ ਚੈਨੀਆਂ ਲੱਥੀਆਂ, ਦੋ ਮੁੰਦਰੀਆਂ, ਮੋਬਾਈਲ ਪਤਾ ਨਹੀਂ ਕਿੰਨੇ ਚੋਰੀ ਹੋਏ। ਤੇ ਅੱਜ ਇਹ ਪਹਿਲੀ ਵਾਰੀ ਇਹ ਬੰਦੇ ਜਿਹੜੇ ਆ ਨਾ ਮੋਟਰਸਾਈਕਲ ਤੇ ਸਮੇਤ ਫੜੇ ਨੇ। ਇਹ ਬਰਿਆਰ ਪਿੰਡ ਆਪਣਾ ਦੱਸਦੇ ਪਏ ਨੇ ਦੋਨੇ ਜਣੇ, ਨਾਂ ਦਾ ਨਹੀਂ ਪਤਾ ਇਹਨਾਂ ਦਾ। ਤੇ ਸੋਹਲ ਸਾਹਿਬ ਆਏ ਆਪੇ ਕਿਹਨੇ ਕਹਿੰਦੇ ਨੇ ਉਹਨਾਂ ਦਾ ਛਿੱਤਰ ਪਤਾਨ ਜਿਹੜਾ ਨਾ ਮਾਰਕੀਟ ਵਾਲਿਆਂ ਨੇ ਤਸੱਲੀ ਨਾਲ ਕੀਤਾ ਵਾ। ਇਹ ਮੁੜ ਕੇ ਦੌੜਨ ਲੱਗੇ ਸੀ, ਉਹਨਾਂ ਦਾ ਮੋਟਰਸਾਈਕਲ ਸਲਿੱਪ ਕਰ ਗਿਆ, ਉਹਨਾਂ ਗੋਡੇ ਗਾਡੇ ਭੱਜੇ ਨੇ ਚੰਗੀ ਤਰ੍ਹਾਂ।
ਮਮਤਾ। ਮੈਂ ਆਇਆ ਕਰਦੀ ਸੀ ਤੇ ਉਹਨਾਂ ਨੇ ਫੋਨ ਖੋਹ ਲਿਆ ਮੇਰੇ ਕੋਲ। ਮੈਂ ਗੱਲ ਕਰੇ ਕਰਦੀ, ਫੋਨ ਆਇਆ, ਮੈਂ ਫੋਨ ਚੁੱਕਿਆ ਤੇ ਮੈਂ ਗੱਲ ਕੀਤੀ ਉਹਦੇ ਨਾਲ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਬਾਅਦ ਚ ਕਰਨੀ ਆ ਫੋਨ, ਮੈਂ ਘਰ ਜਾ ਕੇ ਕਰਨੀ ਆ ਫੋਨ, ਮੈਂ ਬਾਹਰ ਆ। ਬਸ ਇੰਨੀ ਕੁ ਗੱਲ ਕਹੀ ਤਾਂ ਉਹਨਾਂ ਨੇ ਫੋਨ ਖੋਹ ਲਿਆ ਆ ਕੇ ਪਿੱਛੋਂ ਆ ਕੇ ਮੇਰੇ ਕੋਲ ਦੋ ਜਣੇ। ਮੈਂ ਬਾਜ਼ਾਰ ਸਾਈਡ ਤੋਂ ਆਇਆ ਕਰਦੀ ਘਰ ਜੀ, ਇਹ ਮੇਰੇ ਪਿੱਛੋਂ ਆਇਆ। ਅੱਗੇ ਭਈਆ ਸੀ, ਭਈਏ ਦੀ ਦੁਕਾਨ ਸੀ, ਉਹਨਾਂ ਨੇ ਕਿਹਾ ਕੀ ਹੋਇਆ? ਮੈਂ ਕਿਹਾ ਫੋਨ ਖੋਹ ਲਿਆ ਇਹਨਾਂ ਨੇ ਮੇਰਾ। ਹਲਵਾਈ ਜਿਹੜੇ ਆ, ਹਲਵਾਈ ਭਈਆ ਜਿਹੜੇ ਆ, ਲੱਕੀ ਭਈਆ ਅੱਗੇ ਉਹਨਾਂ ਨੇ ਫੜਿਆ ਉਹਨਾਂ ਨੂੰ।
ਉਹ ਗਿਆ ਸੀਗਾ ਵੀ ਇਹ ਬਹਿਰਾਮਪੁਰ ਦੇ ਬਾਬਾ ਚੱਕੀ ਵਾਲਾ, ਉੱਥੇ ਚੋਰ ਫੜੇ ਆ ਇਹਨਾਂ ਨੇ। ਅਸੀਂ ਮੌਕੇ ਤੇ ਪਹੁੰਚੇ ਆ, ਆ ਕੇ ਵੇਖਿਆ ਵੀ ਦੋ ਬੰਦੇ ਬਿਠਾਏ ਇਹਨਾਂ ਨੇ। ਅਸੀਂ ਥਾਣੇ ਫੋਨ ਕੀਤਾ ਵਾ, ਗੱਡੀ ਆਈ ਐਸਐਚਓ ਸਾਹਿਬ ਦੀ, ਉਹ ਲੈ ਗਏ ਨੇ। ਜੋ ਅਗਲੀ ਕਾਰਵਾਈ ਉਹ ਥਾਣੇ ਕਰਨਗੇ ਜਾ ਕੇ।